ਇਹਦਾ ਮੁੱਖ ਮਕਸਦ ਇਹ ਹੈ ਜੀ, ਜਿਹੜੇ ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਨੇ ਸਾਡੇ ਕੌਂਸਲਰਾਂ ਦੇ ਉੱਤੇ ਇਹ ਇਲਜ਼ਾਮ ਲਾਏ ਆ ਨੇ ਪੈਸੇ ਲੈ ਕੇ ਅਕਾਲੀ ਦਲ ਦੀ ਮਦਦ ਕਰ ਰਹੇ, ਉਹਨਾਂ ਦੇ ਵਿੱਚ ਸ਼ਾਮਲ ਹੋਏ ਆ ਤੇ ਨਗਰ ਜਿਹੜੀਆਂ ਕੌਂਸਲ ਦੀਆਂ ਚੋਣਾਂ ਸੀ, ਉਹਦੇ ਵਿੱਚ ਵੀ ਇਹਨਾਂ ਗੈਂਗਸਟਰ ਤੋਂ ਪੈਸੇ ਲਏ ਨੇ। ਇਹ ਸਰ ਜਿਹੜੀ ਟੀਮ ਮੇਰੇ ਨਾਲ ਬੈਠੀ ਹੈ, ਇਹ ਸਾਰੀ ਦੋ ਹਜ਼ਾਰ ਸਤਾਰਾਂ ਦੀ ਉਹ ਟੀਮ ਹੈ ਜਿਹਨੇ ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਤਰਨਤਾਰਨ ਹਲਕੇ ਤੋਂ, ਪੰਥਕ ਹਲਕੇ ਤੋਂ ਜਿਤਾਇਆ ਸੀ। ਇਹ ਦਸ ਸਾਲ ਕਾਂਗਰਸ ਦੇ ਨਾਲ ਵਿਰੋਧੀ ਧਿਰ ਦੇ ਨਾਲ ਟੱਕਰ ਲੈਂਦੇ ਰਹੇ। ਸਤਾਰਾਂ ਤੋਂ ਬਾਈ ਤੱਕ ਅਸੀਂ ਕਾਂਗਰਸ ਦੇ ਨਾਲ ਰਹੇ, ਉਸ ਤੋਂ ਬਾਅਦ ਵੀ ਕਾਂਗਰਸ ਨਾਲ ਰਹੇ, ਪਰ ਜਦੋਂ ਡਾਕਟਰ ਸਾਹਿਬ ਦੀ ਡੈਥ ਤੋਂ ਬਾਅਦ ਅਸੀਂ ਲਵਾਰਸ ਹੋਏ ਤੇ ਇੱਥੇ ਵੱਖ-ਵੱਖ ਅਹੁਦੇਦਾਰ ਕੈਂਡੀਡੇਟ ਖੜੇ ਹੋ ਗਏ। ਉਹਨਾਂ ਨੇ ਸਾਨੂੰ ਇਗਨੋਰ ਕਰਕੇ, ਸਾਨੂੰ ਨੀਵਾਂ ਦਿਖਾ ਕੇ ਡਾਕਟਰ ਅਗਨੀਹੋਤਰੀ ਦੀ ਟੀਮ ਨੂੰ ਖੇਰੂ ਖੇਰੂ ਕਰ ਦਿੱਤਾ। ਇਲੈਕਸ਼ਨ ਐਮ ਐਮਸੀ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਚੋਂ ਲਿਆ ਕੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਤੇ ਜਿਹੜੇ ਛੱਬੀ ਸਾਲ ਤੋਂ ਕਾਂਗਰਸ ਦੇ ਮੁੱਢ ਸੀ ਜਾਂ ਕਾਂਗਰਸ ਲਈ ਹੋਏ ਮਰਦੇ ਸੀ, ਉਹਨਾਂ ਨੂੰ ਇਹਨਾਂ ਨੇ ਜਿਸ ਵਾਰਡ ਚੋਂ ਟਿਕਟ ਚਾਹੁੰਦੇ ਸੀ ਉਹਨਾਂ ਚੋਂ ਨਹੀਂ ਦਿੱਤੀ, ਦੂਜੇ ਵਾਰਡਾਂ ਚੋਂ ਟਿਕਟਾਂ ਦਿੱਤੀਆਂ। ਟਿਕਟਾਂ ਦੇਣ ਤੋਂ ਬਾਅਦ ਕਿਸੇ ਨੇ ਭਾਜੀ ਕਿਸੇ ਦੀ ਕੋਈ ਬਾਂਹ ਨਹੀਂ ਫੜੀ। ਮੈਂ ਬਲਾਕ ਦਾ ਪ੍ਰਧਾਨ ਸੀ, ਲੋਕ ਮੈਨੂੰ ਫੋਨ ਕਰਦੇ ਸੀ, ਮਟੀਰੀਅਲ ਭਾਜੀ ਕਿੱਥੋਂ ਲੈਣਾ ਆ, ਪਾਰਟੀ ਨੇ ਜਿਹੜੀ ਝੰਡੇ ਆ, ਪਾਰਟੀ ਦੇ ਜਿਹੜੇ ਸਮਾਨ ਹੁੰਦਾ ਆ, ਕਿੰਨੇ ਦੇਣਾ ਹੈ, ਕਿਉਂਕਿ ਸਾਡਾ ਸਾਈਨ ਨਾ ਹੋਣ ਕਰਕੇ ਕਿਸੇ ਨੇ ਸਾਡੀ ਬਾਂਹ ਨਹੀਂ ਖੜੀ ਫੜੀ ਤੇ ਲੋਕ ਜਿਹੜੇ ਆ ਜਿੱਥੋਂ ਜਿੱਥੋਂ ਜਿਹਨੂੰ ਸਮਰਥਨ ਮਿਲਦਾ ਰਿਹਾ, ਉਸ ਬੰਦਿਆਂ ਨੇ ਆਪਣੀ ਸਮਰਥਨ ਲੈ ਕੇ ਕਾਂਗਰਸ ਲਈ ਤੇ ਆਜ਼ਾਦ ਆਜ਼ਾਦ ਗਰੁੱਪ ਦਾ ਸਮਰਥਨ ਲੈ ਕੇ ਅਸੀਂ ਜਿਹੜੀ ਹੈ ਇਲੈਕਸ਼ਨ ਲੜੀ।
ਪਰ ਉਹਨਾਂ ਨੇ ਕਿਸੇ ਨੇ ਤੁਹਾਡੀ ਸਾਰ ਨਹੀਂ?
ਕਿਸੇ ਨੇ ਸਾਰ ਨਹੀਂ ਦਿੱਤੀ।
ਮਤਲਬ ਜਦੋਂ ਦਾਅਵੇਦਾਰੀਆਂ ਦੀ ਗੱਲ ਕਰੀਏ, ਜਿਵੇਂ ਹੁਣ ਜਿਮਨੀ ਚੋਣਾਂ ਚੱਲ ਰਹੀਆਂ ਨੇ, ਤੇ ਬੜੇ ਦਾਅਵੇਦਾਰ ਸੀ ਕਾਂਗਰਸ ਪਾਰਟੀ 'ਚ, ਕੀ ਪਹਿਲੋਂ ਹਲਕਾ ਲਵਾਰਸ ਸੀ?
ਹਾਂਜੀ, ਦੇਖੋ ਜੀ, ਡਾਕਟਰ ਸਾਹਿਬ ਤੋਂ ਬਾਅਦ ਤੇ ਹਲਕਾ ਲਵਾਰਸ ਜੀ, ਦਾਅਵੇਦਾਰ ਜ਼ਿਆਦੇ ਹੋ ਗਏ। ਐਮਸੀ ਦੀ ਇਲੈਕਸ਼ਨ ਆ ਗਈ ਵਿੱਚ ਜੀ। ਐਮਸੀ ਦੀ ਇਲੈਕਸ਼ਨ ਦੇ ਵਿੱਚ ਕਿਸੇ ਵੀ ਨੇ ਵੀ ਕੋਈ ਵਾਰਡ ਦੇ ਵਿੱਚ ਦਿਲਚਸਪੀ ਨਹੀਂ ਵਿਖਾਈ। ਕੋਈ ਬੰਦਾ ਦੱਸੇ ਵੀ ਇਸ ਵਾਰਡ ਦੇ ਵਿੱਚ ਮੈਂ ਇਹਦੀ ਮਦਦ ਕੀਤੀ ਹੈ। ਠੀਕ ਹੈ ਜੀ। ਤੇ ਜਿਹਨੂੰ ਜਿਹਨੂੰ ਜਿੱਤੋਂ ਕੁਝ ਇੱਕ ਆਜ਼ਾਦ ਗਰੁੱਪ ਐਮਸੀ ਇਲੈਕਸ਼ਨ ਦੇ ਵਿੱਚ ਖੜਾ ਹੋਇਆ, ਉਹਨਾਂ ਬੰਦਿਆਂ ਨੇ ਉਹਨਾਂ ਬੰਦਿਆਂ ਦੀ ਮਦਦ ਕੀਤੀ। ਜਿਸ ਬੰਦੇ ਨੇ ਮਦਦ ਕੀਤੀ, ਉਹਨਾਂ ਬੰਦਿਆਂ ਦਾ ਸਾਥ ਅਸੀਂ ਇੱਕ ਮੁੜ ਕੇ ਗਰੁੱਪ ਬਣਾ ਲਿਆ ਇਕੱਠਾ ਹੀ। ਵੇਖੋ ਜੀ, ਗੈਂਗਸਟਰ ਕੋਈ ਨਹੀਂ ਹੈਗਾ। ਉਹ ਉਹ ਜਿਹਦਾ ਇਹ ਨਾਂ ਲੈਂਦੇ ਆ, ਦੋ ਹਜ਼ਾਰ ਉੱਨੀ ਚ ਮੀਆਂਪੁਰ ਪਿੰਡ ਇੱਕ ਜੀ, ਜਿੱਥੇ ਕਿ ਕਾਂਗਰਸ ਦਾ ਬੂਥ ਨਹੀਂ ਲੱਗਦਾ, ਅਸੀਂ ਸਾਰਿਆਂ ਨੇ ਉੱਥੇ ਅਪਰੋਚ ਕਰਕੇ ਕਾਂਗਰਸ ਨੂੰ ਛੇ ਸੌ ਦੀ ਲੀਡ ਤੋਂ ਜਿਤਾਇਆ ਸੀ ਉੱਥੋਂ ਲੋਕ ਸਭਾ ਦੇ ਵਿੱਚ। ਜਦੋਂ ਉਦੋਂ ਕਾਂਗਰਸ ਨੇ ਉੱਥੋਂ ਵੋਟਾਂ ਮੰਗੀਆਂ ਸੀ ਸਾਨੂੰ ਭੇਜ ਕੇ ਵੀ ਕਾਂਗਰਸ ਉਹਦੀ ਮਦਦ ਲਈਏ ਉਹਨਾਂ ਦੀ, ਉਦੋਂ ਚੰਗਾ ਸੀ। ਅੱਜ ਜਿਹੜੇ ਇਹ ਗੈਂਗਸਟਰ ਦੱਸਦੇ ਆ ਕਿਸੇ ਨੂੰ, ਤੇ ਜਦੋਂ ਕਾਂਗਰਸ ਨੂੰ ਵੋਟਾਂ ਚਾਹੀਦੀਆਂ ਸੀ ਉਦੋਂ ਚੰਗਾ ਇਨਸਾਨ ਸੀ। ਦੂਸਰੀ ਗੱਲ, ਜਿੰਨਾ ਕੋਈ ਬੰਦਾ ਦੱਸੇ ਵੀ ਅਸੀਂ ਕਿਸੇ ਨੂੰ ਕੋਈ ਧਮਕੀ ਜਾਂ ਕਿਸੇ ਨੂੰ ਕੋਈ ਦਿੱਤੀ ਆ ਜੀ, ਆਹ ਸਾਡੇ 'ਚ ਬੈਠੇ ਆ ਜਿੰਨੇ ਕਾਉਂਸਲਰ ਬੈਠੇ ਆ ਜਾਂ ਮੋਹਤਬਰ ਬੈਠੇ ਨਾ, ਕੋਈ ਡਰ ਨਹੀਂ, ਕੋਈ ਭੈ ਨਹੀਂ, ਅਸੀਂ ਆਪਣੀ ਮਰਜ਼ੀ ਨਾਲ ਆਏ ਆ। ਵੇਖੋ, ਜਦੋਂ ਮੈਂ ਦੋ ਇਲੈਕਸ਼ਨ ਲੜਦਾ ਪਿਆ ਸੀ, ਇਹਨਾਂ ਨੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ। ਅੱਠ ਮਹੀਨੇ ਮੈਂ ਘਰ ਬੈਠਾ ਰਿਹਾ। ਜੇ ਮੈਨੂੰ ਕੋਈ ਐਸਾ ਡਰ ਹੁੰਦਾ, ਕੋਈ ਭੈ ਹੁੰਦਾ, ਤੇ ਮੈਂ ਸਰਕਾਰ ਵਾਲੇ ਪਾਸੇ ਜਾਂਦਾ। ਸਮਝਦੇ ਜੇ ਭਾਜੀ, ਜਿਹੜੇ ਹੁਣ ਜਿਹੜੇ ਇਹਨਾਂ ਦੇ ਵਿੱਚ ਆ ਰਹੇ ਆ, ਪਾਰਟੀ ਕਾਂਗਰਸ 'ਚ ਸ਼ਾਮਲ ਹੋ ਰਹੇ ਆ, ਕੀ ਉਹ ਪੈਸੇ ਲੈ ਕੇ ਸ਼ਾਮਲ ਹੋ ਰਹੇ ਨੇ ਜਾਂ ਕੋਈ ਦੂਜੀ ਪਾਰਟੀ 'ਚ ਜਾ ਰਿਹਾ, ਕੀ ਉਹ ਪੈਸੇ ਲੈ ਕੇ ਸ਼ਾਮਲ ਹੋ ਰਿਹਾ? ਇਹਨਾਂ ਦਾ ਚੇਅਰਮੈਨ ਦੇਖੋ, ਬਲਾਕ ਸੰਮਤੀ ਦਾ ਚੇਅਰਮੈਨ ਹੈ ਜਿਹੜਾ ਬੀਜੇਪੀ 'ਚ ਸ਼ਾਮਲ ਹੋਇਆ, ਉਹ ਵੀ ਪਾਰਟੀ ਦਾ ਸਤਾਇਆ ਹੋਇਆ ਸ਼ਾਮਲ ਹੋਇਆ। ਉਹਨਾਂ ਵੀ ਖਾਨਦਾਨੀ ਉਹ ਕਾਂਗਰਸੀ ਨੇ। ਮੇਰੀ ਮਿਸਿਜ ਇਲੈਕਸ਼ਨ ਲੜੀ ਆਜ਼ਾਦ, ਉਹ ਪਾਰਟੀ ਦੀ ਵਰਕਰ ਨਹੀਂ ਹੈ, ਨਾ ਪਾਰਟੀ ਦੀ ਉਹ ਕੋਈ ਅਹੁਦੇਦਾਰ ਸੀ, ਪਰ ਮੈਂ ਇਲੈਕਸ਼ਨ ਕਾਂਗਰਸ ਵੱਲੋਂ ਲੜਦਾ ਪਿਆ ਸੀ। ਮੈਨੂੰ ਇਹਨਾਂ ਪਾਰਟੀ ਚੋਂ ਕੱਢ ਦਿੱਤਾ। ਜਦੋਂ ਮੈਨੂੰ ਪਾਰਟੀ ਚੋਂ ਕੱਢ ਦਿੱਤਾ, ਮੈਂ ਅੱਠ ਮਹੀਨੇ ਘਰ ਬੈਠਾ ਰਿਹਾ ਜੀ, ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ। ਅੱਜ ਪਿਛਲੇ ਮਹੀਨੇ ਮੈਂ ਪਾਰਟੀ ਜੁਆਇਨ ਕੀਤੀ ਹੈ ਅਕਾਲੀ ਦਲ, ਕਿਉਂਕਿ ਸਾਡਾ ਆਜ਼ਾਦ ਗਰੁੱਪ ਹੀ ਜਿਹੜਾ, ਜਿਹੜੇ ਮੇਰੇ ਸਾਥੀ ਸਾਰੇ ਆਜ਼ਾਦ ਗਰੁੱਪ ਦੇ ਨਾਲ ਸੀ, ਉਹ ਮੈਨੂੰ ਕਾਫੀ ਦੇਰ ਤੋਂ ਹੀ ਕਹਿ ਰਿਹਾ ਸੀ, ਪਰ ਮੈਂ ਫਿਰ ਵੀ ਅੱਠ ਮਹੀਨੇ ਵੇਟ ਕੀਤੀ। ਮੈਨੂੰ ਬਾਹਰ ਟਿਕਟ ਦਿੱਤੀ ਜੀ ਇਹਨਾਂ, ਮੈਨੂੰ ਵਾਰਡ ਤੋਂ ਬਾਹਰ ਗ੍ਰੀਨ ਐਵਨਿਊ ਸਾਈਡ ਪੁਲਿਸ ਲਾਈਨ ਵਾਲੀ ਵਾਰਡ ਦੇ ਵਿੱਚੋਂ ਇਹਨਾਂ ਮੈਨੂੰ ਟਿਕਟ ਦਿੱਤੀ। ਹਾਂਜੀ,
ਤੁਸੀਂ ਮੰਗ ਨਹੀਂ ਕੀਤੀ ਵੀ ਜਿਹੜੀ ਮੇਰੀ ਵਾਰਡ ਤੋਂ ਮੈਨੂੰ
ਮੈਂ ਮੰਗ ਕੀਤੀ ਜੀ, ਚਾਰ ਨੰਬਰ ਵਾਰਡ ਸੀ ਮੇਰੀ। ਮੈਂ ਉੱਥੇ ਦੋ ਹਜ਼ਾਰ ਪੰਦਰਾਂ 'ਚ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਮੈਂ ਉਦੋਂ ਵੀ ਇਲੈਕਸ਼ਨ ਉੱਥੋਂ ਲੜ ਚੁੱਕਾ ਸੀ।
ਕੀ ਹੁਣ ਵੀ ਅਪਰੋਚ ਕਰਦੇ ਪਏ ਤੁਹਾਡੇ ਤੱਕ?
ਹਾਂਜੀ, ਕਾਫੀ ਇਲੈਕਸ਼ਨ ਤੋਂ ਪਹਿਲਾਂ ਵੀ ਮੇਰੇ ਨਾਲ ਦੋ ਚਾਰ ਇਹਨਾਂ ਦੇ ਬੰਦੇ ਆਏ ਸੀ, ਉਹਨਾਂ ਅਪਰੋਚ ਕੀਤੀ, ਪਰ ਮੇਰਾ ਮਨ ਜਿਹੜਾ ਜੀ ਭਾਜੀ, ਕਿਉਂਕਿ ਜਿਸ ਪਾਰਟੀ ਨੇ ਆਪਾਂ ਨੂੰ
ਤੁਹਾਡੇ
ਐਨ ਵਿਚਾਲੇ ਕੱਢਿਆ ਪਾਰਟੀ ਚੋਂ, ਉੱਥੇ ਫਿਰ ਨਹੀਂ ਮਨ ਖਲੋਂਦਾ ਜੀ।
ਤੁਹਾਡੇ ਸਾਥੀਆਂ ਨੂੰ ਜਾਂ ਹੋਰ ਕਿਸੇ ਨਾਲ ਅਪਰੋਚ ਕੀਤੀ ਹੈ ਜਿਹੜੇ ਕਾਂਗਰਸ ਤੋਂ ਆਏ ਨੇ ਪਹਿਲੇ ਬੰਦੇ?
ਵੇਖੋ, ਸਾਰਿਆਂ ਨਾਲ ਅਪਰੋਚ ਕਰਦੇ ਪਏ ਸੀ, ਪਰ ਸਾਡੇ ਜਿਹੜੀ ਧੜਾ ਆ ਨਾ ਜਿਹੜਾ, ਇਹ ਇੱਕ ਮੁੱਠ ਆ, ਤਾਂ ਹੀ ਅੱਜ ਅਸੀਂ ਇਕੱਠੇ ਬੈਠੇ ਆ। ਅਸੀਂ ਆਪਣੀ ਇਲੈਕਸ਼ਨ ਆਪ ਲੜੀ ਆ, ਠੀਕ ਹੈ ਜੀ। ਜੇ ਉਹ ਸਾਨੂੰ ਵੋਟ ਪਈ, ਅਸੀਂ ਪੈਸੇ ਨਾਲ ਕੋਈ ਵੋਟ ਨਹੀਂ ਖਰੀਦੀ, ਨਾ ਹੀ ਲੋਕਾਂ ਦੇ ਕੀਤੇ ਕੰਮਾਂ ਦੇ ਸਾਨੂੰ ਵੋਟ ਪਈ ਆ, ਠੀਕ ਹੈ ਜੀ। ਇਸ ਕਰਕੇ ਇਹ ਜਿਹੜੇ ਝੂਠ, ਜਿਹੜੇ ਦੋਸ਼ ਨੇ, ਬੇਬੁਨਿਆਦ ਨੇ।
ਤੇ ਲੋਕ ਜਿਹੜੇ ਆ ਉਹ ਸਮਝਦਾਰ ਨੇ, ਉਹ ਅੱਗੇ ਵੀ ਇਹ ਗੱਲ ਨੂੰ ਸਮਝਣਗੇ ਵੀ ਜਿਹੜੀ ਆ ਵੋਟ ਜਿਹੜੀ ਆ ਉਹ ਅਸੀਂ ਉਹਨਾਂ ਬੰਦਿਆਂ ਨੂੰ ਪਾਉਣੀ ਜਿਹੜੇ ਸਾਡੇ ਦੁੱਖ ਸੁੱਖ ਦੇ ਵਿੱਚ ਖਲੋਂਦੇ ਰਹੇ ਨੇ।
ਸਭ ਤੋਂ ਪਹਿਲੀ ਵਜ੍ਹਾ ਇਹ ਹੀ ਪਾਰਟੀ ਛੱਡਣ ਦੀ ਕਿ ਇਹਨਾਂ ਦੀ ਆਪਸ 'ਚ ਕਿਸੇ ਵੀ ਬੰਦੇ ਦੇ ਨਾਲ ਜਾਂ ਪਾਰਟੀ ਵਰਕਰ ਦੇ ਨਾਲ ਕੋਈ ਇਹੋ ਜਿਹੇ ਸਬੰਧ ਨਹੀਂ ਹੈਗੇ ਕਿ ਪਾਰਟੀ ਦੇ ਹੱਕ ਵਾਸਤੇ ਜਾਂ ਇਹਨਾਂ ਵਾਸਤੇ ਲੜਿਆ ਜਾਵੇ। ਉਹ ਕਾਰਨ ਸਾਨੂੰ ਉਦੋਂ ਨਜ਼ਰ ਆਏ ਜਦੋਂ ਐਮਸੀ ਦੀ ਇਲੈਕਸ਼ਨ ਹੋਈ ਦੀ ਤਿਆਰੀ ਚੱਲਦੀ ਪਈ ਸੀ। ਉਦੋਂ ਅਸੀਂ ਵੇਖਿਆ ਦਾਅਵੇਦਾਰ ਐਮਐਲਏ ਦੇ ਜ਼ਿਆਦੇ ਸੀ, ਕੋਈ ਕਹਿੰਦਾ ਮੈਂ ਉਹਨੂੰ ਸੀਟ ਦੇ ਦਾਂ, ਕੋਈ ਕਹਿੰਦਾ ਮੈਂ ਉਹਨੂੰ ਦਵਾ ਦਾਂ। ਸਾਡਾ ਬਲਾਕ ਪ੍ਰਧਾਨ ਹੈ, ਇਹਦੇ ਤੋਂ ਵੇਖ ਕੇ ਅਸੀਂ ਕਾਂਗਰਸ ਜੁਆਇਨ ਕੀਤੀ। ਅੱਧਾ ਸ਼ਹਿਰ ਨੂੰ ਪਤਾ ਹੈ, ਜਦੋਂ ਡਾਕਟਰ ਸਾਹਿਬ ਅਗਨੀਹੋਤਰੀ ਸੀ, ਕੋਈ ਕਾਂਗਰਸ ਦਾ ਨਾਂ ਨਹੀਂ ਲੈਂਦਾ, ਇਹ ਉਹ ਬੰਦੇ ਬੈਠੇ ਇੱਥੇ। ਅੱਜ ਉਹ ਕਹਿਣ ਲੱਗ ਪਏ ਆ ਕਿ ਪਾਰਟੀ ਨਾਲ ਧੱਕਾ ਕਰਕੇ ਚੱਲ ਗਏ ਉਧਰ। ਬਲਾਕ ਪ੍ਰਧਾਨ ਨੂੰ ਆਪਾਂ ਲੈਟਰ ਦੋ ਦਿਨ ਪਹਿਲਾਂ ਇਸ਼ੂ ਕਰਦੇ ਐਮਸੀ ਦੀ ਇਲੈਕਸ਼ਨ 'ਚ, ਉਹਨੂੰ ਇਲੈਕਸ਼ਨ ਹਰਾਈ ਜਾਂਦੀ ਮਿਲੀ ਭੁਗਤ ਕਰਕੇ, ਤੇ ਹਰਾਉਂਦਾ ਕੌਣ? ਕਾਂਗਰਸ ਦੇ ਹੀ ਲੀਡਰ।
ਕਾਰਨ ਵਜ੍ਹਾ ਕੀ ਉਹਦੀ?
ਵਜ੍ਹਾ ਇਹ ਹੀ ਕਿ ਇੱਕ ਥੱਲੇ ਲੈਵਲ ਤੋਂ ਉੱਠ ਕੇ ਵਰਕਰ ਉੱਤੇ ਕਿਦਾਂ ਵਾਜੇ। ਸ਼ਾਹੂਕਾਰਾਂ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਹੋਈ, ਲੀਡਰਾਂ ਨੂੰ, ਵੱਡੇ ਲੀਡਰਾਂ ਨੂੰ ਜਿਹੜੇ ਕਾਂਗਰਸ ਦੇ ਸੀ। ਨਵੇਂ ਨਵੇਂ ਐਮਐਲਏ ਦੇ ਦਾਅਵੇਦਾਰ ਆ ਰਹੇ ਸੀ ਸਾਡੇ ਸ਼ਹਿਰ ਦੇ ਵਿੱਚ, ਹਲਕੇ ਦੇ ਵਿੱਚ। ਸਾਨੂੰ ਲੱਗਾ ਕਿ ਇਹ ਜੇ ਇੱਕ ਬਲਾਕ ਪ੍ਰਧਾਨ ਨਾਲ ਇਹ ਕੁਝ ਕਰ ਸਕਦੇ ਆ ਤੇ ਅਸੀਂ ਛੋਟੇ ਜਿਹੇ ਵਰਕਰ, ਸਾਡੇ ਨਾਲ ਕੀ ਕੁਝ ਹੋ ਸਕਦਾ।
ਤੁਹਾਡਾ ਦੇ ਨਾਲ ਹੀ ਜਿਹੜੀ ਆਪਣੀ ਇਲੈਕਸ਼ਨ ਲੜੀ ਹੈ?
ਸਰ, ਮੈਂ ਆਪਣੇ ਸਿਰ ਤੇ ਲੜੀ ਆ ਤੇ ਆਪਣੇ ਵਰਕਰਾਂ ਦੇ ਸਹਿਮਤੀ ਦੇ ਨਾਲ ਰਲ ਮਿਲ ਕੇ ਅਸੀਂ ਲੜੀ ਇਲੈਕਸ਼ਨ। ਤੁਸੀਂ ਮੇਰੇ ਵਾਰਡ 'ਚ ਜਾ ਕੇ ਪੁੱਛ ਲਓ ਕਿੰਨੇ ਕੁ ਪੈਸੇ ਮੇਰੇ ਵਾਰਡ ਦੀ ਇਲੈਕਸ਼ਨ 'ਚ ਲੱਗੇ। ਪਹਿਲਾਂ ਤਾਂ ਇਹ ਪੁੱਛੋ ਕਿ ਕੁੰਦਰੇ ਦੇ ਵਾਰਡ 'ਚ ਪੈਸੇ ਕਿੰਨੇ ਲੱਗੇ। ਉਹ ਲੋਕਾਂ ਨੇ ਤੇ ਆਪ ਹੱਥੋਂ ਲਾ ਲਾ ਕੇ ਪੋਸਟਰਾਂ ਦੇ ਪੈਸੇ ਲੋਕਾਂ ਨੇ ਲਾਏ ਮੇਰੇ ਵਾਰਡ 'ਚ। ਇਹ ਜਿਹੜੇ ਵਾਰਡ 'ਚ ਪਰਸੋਂ ਰਾਜਾ ਵੜਿੰਗ ਜੀ ਜਾ ਕੇ ਬੋਲ ਕੇ ਆਏ ਆ ਕਿ ਕੁੰਦਰੇ ਨੇ ਆਹ ਕੀਤਾ ਜੀ, ਵਾਰਡ 'ਚ ਅਸੀਂ ਟਿਕਟ ਦਿੱਤੀ ਸੀ। ਜੇ ਮਨੋਜ ਅਗਨੀਹੋਤਰੀ ਖਲੋਤਾ ਜਾਂ ਸਨਮ ਜੀ ਮੀਨਾ ਕੁਮਾਰੀ ਖਲੋਤੇ ਆ, ਜੇ ਇਹੋ ਜਿਹੇ ਲੀਡਰਾਂ ਨੂੰ ਕਹਿੰਦੇ ਪੈਸੇ ਲਏ ਤੇ ਇਹਨਾਂ ਨੂੰ ਕਾਲਾਂ ਕੇ ਕਰਦੇ ਪਏ ਸਾਡਾ ਸਾਥ ਦੇਣ ਨੂੰ?
ਤੁਸੀਂ ਟਿਕਟ ਤੇ ਲੜੇ ਜੋ ਕਿ ਆਜ਼ਾਦ ਲੜੇ ਜੋ?
ਨਹੀਂ, ਕੋਲਾਂ ਕੌਣ ਕਰਦਾ ਤੁਹਾਨੂੰ?
ਸਾਡਾ ਇੱਕ ਪਾਸੇ ਤੁਸੀਂ ਕਹਿੰਦੇ ਪਏ ਜੇ ਕਿ ਪੋਲੀਟੀਕਲ ਬੰਦੇ ਤੁਸੀਂ ਪਾਰਟੀ ਬਦਲ ਲਈ ਪੈਸੇ ਲੈ ਕੇ, ਦੂਜੇ ਪਾਸੇ ਤੁਸੀਂ ਸਾਡੇ ਐਮਸੀਆਂ ਨੂੰ ਕਾਲ ਕਰਕੇ ਕਹਿੰਦੇ ਪਏ ਸਾਡਾ ਸਾਥ ਦਿਓ। ਜੇ ਤੁਹਾਨੂੰ ਲੱਗਦਾ ਅਸੀਂ ਪੈਸੇ ਲੈਣੇ ਪਏ ਆ ਪਾਰਟੀਆਂ ਕੋਲ, ਤੇ ਫਿਰ ਸਾਡੇ ਵਰਕਰਾਂ ਨੂੰ ਕਾਲ ਕੇ ਜਾਂਦੀ ਪਈ ਅੱਜ?
ਮਤਲਬ ਕੌਣ, ਕੋਈ ਪਾਰਟੀ ਦਾ ਹੀ ਮੇਨ ਕਰਦਾ?
ਮ, ਪਾਰਟੀ ਦਾ ਮੋਢ- ਮੋਢੀ ਕਰਦੇ ਪਏ ਆ। ਤੁਹਾਨੂੰ ਇਹਦਾ ਸਪਸ਼ਟੀਕਰਨ ਦਊਗੇ? ਮਨੋਜ ਅਗਨੀਹੋਤਰੀ ਬੈਠੇ ਆ, ਪੁੱਛੋ ਇਹਨਾਂ ਨੂੰ।
ਕੁੰਦਰਾ ਸਾਹਿਬ, ਤੁਸੀਂ ਟਿਕਟ ਤੇ ਚੋਣ ਲੜੀ ਕਿ ਆਜ਼ਾਦ ਉਮੀਦਵਾਰ?
ਨਹੀਂ, ਮੈਂ ਆਜ਼ਾਦ ਇਲੈਕਸ਼ਨ ਲੜੀ ਸਰ।
ਮਤਲਬ ਇਹ ਤੁਹਾਨੂੰ ਪਹਿਲਾਂ ਭਾਫ ਲਿਆ ਸੀ ਤੁਸੀਂ ਵੀ ਜਿਹੜਾ ਤੁਹਾਡੇ ਨਾਲ
ਸਰ, ਭਾਫ ਲਿਆ। ਜਦੋਂ ਆਪਾਂ ਕਹੀਏ ਕਿ ਅਗਲੇ ਦਿਨ ਇਲੈਕਸ਼ਨ ਆ, ਇੱਕ ਦਿਨ ਪਹਿਲਾਂ ਆਪਾਂ ਇਲੈਕਸ਼ਨ ਸੀਟ ਦੇਵਾਂਗੇ, ਪਹਿਲਾਂ ਤਾਂ ਇਹਨਾਂ ਦੀ ਆਪਣੀ ਮਿਲੀ ਭੁਗਤ ਸੀ। ਕਈ ਇਹੋ ਜਿਹੇ ਬੰਦੇ ਹੋਣੇ ਆ ਜਿਹੜੇ ਤੁਸੀਂ ਸੋਚੇ ਨਹੀਂ ਹੋਣੇ ਕਿ ਕਾਂਗਰਸ 'ਚ ਇੱਜ਼ਤ ਨਾ ਹੋਣ ਕਰਕੇ ਪਾਰਟੀ ਛੱਡਦੇ ਪਏ।
ਕੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਇਹ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ?
ਇਹ ਬਿਲਕੁਲ ਵੇਖਦਾ ਪਿਆ ਅਕਾਲੀ ਦਲ ਦਾ ਗ੍ਰਾਫ ਜਿੱਦਾਂ ਉੱਪਰ ਜਾ ਰਿਹਾ ਵਾ, ਕਾਂਗਰਸ ਬੁਖਲਾਈ ਹੋਈ ਆ, ਵਾਰਡਾਂ 'ਚ, ਗਲੀਆਂ 'ਚ, ਘਰਾਂ 'ਚ ਜਾ ਰਹੇ ਆ, ਯਾਰ ਮੇਰਾ ਸਾਥ ਦਿਓ, ਏਦਾਂ ਸਾਥ ਨਹੀਂ ਦਿੰਦੇ ਲੋਕੀ। ਲੋਕੀ ਵੇਖਦੇ ਕੰਮ ਕਿੰਨੇ ਕਰਾਉਣਾ, ਵਰਕਰ ਕੌਣ ਪਾਰਟੀ ਦਾ ਆ। ਸਾਰੀ ਜ਼ਿੰਦਗੀ ਮਨੋਜ ਹੋਣਾ ਨੇ ਆਪਣੀ ਗੱਲ ਸੀ ਜੋ ਜੰਮੇ ਤੇ ਅੱਜ ਉਹ ਬੰਦੇ ਨੂੰ ਇਹ ਕਿਹਾ ਜਾ ਰਿਹਾ ਵਾ ਤੁਸੀਂ ਪੈਸੇ ਲਾ ਕੇ ਇਲੈਕਸ਼ਨਾਂ ਲੜੀਆਂ, ਤੇ ਰਾਤ ਨੂੰ ਉਹਨੂੰ ਕਾਲ ਕਰਕੇ ਕਹਿੰਦੇ ਸਾਡਾ ਸਾਥ ਦਿਓ। ਇਹ ਇੱਕ ਬੁਖਲਾਹਟ ਆ ਪਾਰਟੀ ਦਾ ਆਪਣਾ ਗ੍ਰਾਫ ਚੁੱਕਣ ਦੀ, ਪਰ ਲੋਕੀ ਬੜੇ ਸਮਝਦਾਰ ਆ, ਲੋਕਾਂ ਨੂੰ ਪਤਾ ਵਾ ਕੰਮ ਕਿਹਦੇ ਕੋਲ ਲੈਣਾ, ਕਿਹੜਾ ਵਰਕਰ ਕੰਮ ਕਰਦਾ, ਕਿਹੜੀ ਪਾਰਟੀ ਦਾ ਵਰਕਰ ਅੱਗੇ ਆਊਗਾ। ਇਸ ਕਰਕੇ ਲੋਕਾਂ ਨੇ ਇਹਨਾਂ ਦੀਆਂ ਇਹ ਸਾਰੀਆਂ ਗੱਲਾਂ ਨੂੰ ਨਕਾਰ ਕੇ ਅਕਾਲੀ ਦਲ ਦਾ ਸਾਥ ਦੇਣਾ ਹੈ।
ਮੈਂ ਕਹਿਣਾ ਚਾਹੁੰਦਾ ਜੀ, ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵੇਖ ਕੇ ਜਿਹੜਾ ਕਾਂਗਰਸ ਦਾ ਪੰਜਾਬ ਦਾ ਪ੍ਰਧਾਨ ਆ ਬਖਲਾਹਟ ਦੇ ਵਿੱਚ ਆ ਗਿਆ ਵਾ, ਗਲਤ ਮਲਤ ਬਿਆਨ ਦੇਣ ਦਿਆ ਵਾ, ਅਸੀਂ ਇਹਦੀ ਨਿਖੇਧੀ ਕਰਦੇ ਆ ਤੇ ਇਹਨੂੰ ਇੱਕ ਗੱਲ ਦੱਸਣਾ ਚਾਹੁੰਦੇ ਆ ਕਿ ਤੂੰ ਇਮਾਨਦਾਰ ਜਿਹੜੀ ਗੱਲ ਆ ਨਾ ਉਹ ਇਹ ਆਧਾਰ ਤੇ ਗੱਲ ਕਰ। ਜੇ ਕੋਈ ਪ੍ਰੂਫ ਆ ਜਿਹੜਾ ਕਹਿੰਦਾ ਪਿਆ ਕਿ ਅੰਮ੍ਰਿਤਪਾਲ ਬਾਠ ਨੇ ਸਾਡੀ ਮਦਦ ਕੀਤੀ ਹੈ, ਇਹਦੇ ਕੋਈ ਪ੍ਰੂਫ ਆ ਕੋਈ ਦੱਸੋ। ਇਹਨੇ ਸਾਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਐਮਪੀ ਦੀ ਇਲੈਕਸ਼ਨ ਦੇ ਵਿੱਚ ਸਾਨੂੰ ਤੋਰਿਆ ਕਿ ਮੀਆਂਪੁਰ ਜਿਤਾ, ਉਹਦਾ ਸਾਨੂੰ ਤਰਲੇ ਕੱਢਦਾ ਸਾਡੇ ਸਾਰੇ ਵਰਕਰਾਂ ਨੂੰ ਕਾਂਗਰਸ ਪਾਰਟੀ, ਠੀਕ ਹੈ। ਅੱਜ ਅਸੀਂ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਇਹ ਸਾਡੇ ਤੇ ਇਲਜ਼ਾਮ ਲਾ ਰਿਹਾ ਵਾ, ਠੀਕ ਹੈ। ਇਹਨੂੰ ਆਪਣੀ ਪੀੜ੍ਹੀ ਥੱਲੇ ਪਹਿਲਾਂ ਸੋਟਾ ਮਾਰਨਾ ਚਾਹੀਦਾ ਵਾ ਕਿ ਜਿਹੜੇ ਕਾਂਗਰਸ ਨੇ ਕਾਰਜਕਰਤਾ ਨੂੰ ਟਿਕਟਾਂ ਦਿੱਤੀਆਂ ਉਹ ਕਿਸ ਕਾਹਦੀ ਟਿਕਟ ਦਿੱਤੀ ਆ, ਉਹਨਾਂ ਦੇ ਪਿਛੋਕੜ ਨਹੀਂ ਪਤਾ ਕੀ ਹੈ ਕੀ ਨਹੀਂਗਾ। ਇਹ ਗੱਲ ਕਰੋ ਪਹਿਲਾਂ, ਦੱਸੋ।
ਕੁੰਦਰਾ ਜੀ ਤੇ ਦੋਦੇ ਸਾਹਿਬ ਨੇ ਦੱਸਿਆ ਵੀ ਹੁਣ ਵੀ ਜਿਹੜੇ ਪਾਰਟੀ ਦੇ ਮੇਨ ਅਹੁਦੇਦਾਰ ਨੇ ਤੁਹਾਡੇ ਤੱਕ ਅਪਰੋਚ ਕਰਦੇ, ਕੀ ਤੁਹਾਨੂੰ ਵੀ ਮਤਲਬ ਕਿਸੇ ਨੇ ਅਪਰੋਚ ਕੀਤੀ ਆ?
ਬਿਲਕੁਲ ਕਰਦੇ ਪਏ ਜੀ, ਬਿਲਕੁਲ ਕੀਤੀ ਆ ਜੀ। ਮੈਨੂੰ ਕੱਲ ਰਾਤੀ ਰਾਜੇ ਵੜਿੰਗ ਦਾ ਫੋਨ ਆਇਆ ਜੀ ਆਪ ਖੁਦ, ਠੀਕ ਹੈ।
ਕਿੰਨੇ? ਅੱਛਾ,
ਪ੍ਰਤਾਪ ਸਿੰਘ ਬਾਜਵਾ ਜੀ ਮੇਰੇ ਉਹਦੇ ਦਫ਼ਤਰ ਆਏ ਮੇਰੇ, ਮੇਰੇ ਨਾਲ ਉਹਨਾਂ ਕਰਦੇ ਪਏ ਆ। ਮੈਨੂੰ ਜੋ ਜੋ ਗੱਲਾਂ ਕਰਦੇ ਆ ਕਿ ਇਹਨਾਂ ਨੇ ਕੀਤੀ, ਫਿਰ ਸਾਡੇ ਕਿਉਂ ਤੁਹਾਡੀ ਮਦਦ ਕਰਦੇ, ਮਦਦ ਮੰਗਦੇ ਪਏ ਆ? ਮਦਦ ਤਾਂ ਮੰਗਦੇ ਪਏ ਆ ਕਿ ਕੱਲੀ ਕੱਲੀ ਵਾਰਡ, ਸੋਨੂ ਭਾਈ ਦੀ ਵਾਰਡ 'ਚ ਗਏ, ਸਕੁੰਦਰੇ ਦੀ ਵਾਰਡ 'ਚ, ਮੇਰੀ ਵਾਰਡ, ਸਣ ਦੀ ਵਾਰਡ ਦੇ ਵਿੱਚ ਗਏ ਆ, ਸਾਰੇ ਭਰਾਵਾਂ ਦੀ ਵਾਰਡ 'ਚ ਗਏ ਆ। ਉੱਥੇ ਨਾ ਜਾ ਕੇ ਵੇਖਿਆ ਵਾ ਕਿ ਇਹਨਾਂ ਇੱਕ ਤਰਫਾ ਕੰਮ ਕੀਤਾ ਵਾ। ਇਹਨਾਂ ਦਾ ਇਹਨਾਂ ਮੁੰਡਿਆਂ ਦੇ ਵਿੱਚ ਹੌਸਲਾ ਵਾ, ਇਹ ਮੈਡਮ 'ਚ ਹੌਸਲਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕਰ ਲਈ ਆ, ਇੱਕ ਤਰਫਾ ਹੋ ਗਈ ਆ ਵਾਰਡ। ਇਸ ਕਰਕੇ ਬਖਲਾਵਟ, ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਵਾ ਵਾਰਡਾਂ ਵਿੱਚ। ਨਾ ਕੋਈ ਵੇਖ ਲਓ, ਤੁਹਾਡਾ ਰਿਜ਼ਲਟ ਤੁਹਾਡੇ ਸਾਹਮਣੇ ਆਣਾ ਵਾ ਚੌਦਾਂ ਤਰੀਕ ਨੂੰ, ਕਿਤੇ ਸੌ ਪੈਣੀ, ਕਿਤੇ ਪੰਜਾਹ ਪੈਣੀ, ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਊਗੀ। ਵੇਖਿਓ ਤੁਸੀਂ ਜੀ, ਇਤਿਹਾਸ ਰਚਿਆ ਜਾਊਗਾ ਐਤਕੀ ਸ਼੍ਰੋਮਣੀ ਅਕਾਲੀ ਦਲ ਦਾ, ਸ਼ਹਿਰੋਂ ਵੀ ਤੇ ਹਲਕੇ ਦੇ ਵਿੱਚੋਂ ਵੀ ਜੀ, ਤੇ ਜਿਹੜਾ ਮੋਢੇ ਬੰਨੇ ਜਾਊ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡੇ ਸਾਹਮਣੇ ਜੀ।
ਸੈਮੀ ਫਾਈਨਲ ਦੇਖੀਏ।
ਭਾਜੀ ਸੈਮੀ ਫਾਈਨਲ, ਬਿਲਕੁਲ ਸੈਮੀ ਫਾਈਨਲ ਆ। ਇਹ ਜਿਹੜੀ ਸਰਕਾਰ ਆ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਇਹਦਾ ਮੋਢ ਆ ਤਰਨਤਾਰਨ, ਸ਼੍ਰੀ ਤਰਨਤਾਰਨ ਸਾਹਿਬ ਤੋਂ ਬੰਨਾ ਵਾ ਤੇ ਬੜੀ ਵਧੀਆ ਇਤਿਹਾਸਿਕ ਜਿੱਤ ਜਿਹੜੀ ਹੋਣੀ ਆ। ਚੌਦਾਂ ਤਰੀਕ ਵਾਲੇ ਦਿਨ ਦੀਵਾਲੀ ਦਾ ਤਿਉਹਾਰ ਮਨਾਇਆ ਜਾਊਗਾ ਸ਼੍ਰੋਮਣੀ ਅਕਾਲੀ ਦਲ ਵਰਕਰਾਂ ਵੱਲੋਂ ਤੇ ਸ਼ਹਿਰ ਨਿਵਾਸੀਆਂ ਵੱਲੋਂ, ਹਲਕਾ ਨਿਵਾਸੀਆਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ ਬੀਬੀ ਸਾਡੇ ਮਾਤਾ ਜੀ ਆ ਜਿਹੜੇ ਪ੍ਰਿੰਸੀਪਲ ਆ, ਪੜ੍ਹੇ ਲਿਖੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਉਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਇੱਕ ਨੰਬਰ ਤੇ ਜਿਹੜਾ ਨਿਸ਼ਾਨ ਆ ਤੱਕੜੀ ਦਾ, ਉੱਥੇ ਵੋਟਾਂ ਪਾਓ ਜੀ।
ਮੈਂ ਤੁਹਾਨੂੰ ਦੱਸਾਂ ਵੀ ਰਾਜਾ ਵੜਿੰਗ ਜੀ ਦਾ ਜਿਹੜਾ ਉਹ ਬੋਲ ਰਹੇ ਸੀ ਵੀ ਜਿਹੜੇ ਪੈਸੇ ਲੈ ਲੈ ਕੇ ਇੱਧਰੋਂ ਲੈ ਕੇ ਇੱਧਰ ਦੇ ਦਿੱਤੇ, ਇੱਧਰੋਂ ਲੈ ਕੇ ਇੱਧਰ ਦੇ ਦਿੱਤੇ। ਮੈਂ ਇੱਕ ਤੈਨੂੰ ਗੱਲ ਦੱਸਾਂ ਵੀ ਰਾਜਾ ਵੜਿੰਗ ਪ੍ਰਧਾਨ ਆ ਕਾਂਗਰਸ ਪਾਰਟੀ ਪੰਜਾਬ ਦਾ, ਤੇ ਉਹਦਾ ਜ਼ਿੰਮੇਵਾਰੀ ਦੇ ਸਿਸਟਮ ਨਾਲ ਬੋਲਣ ਦਾ ਫਰਜ਼ ਬਣਦਾ। ਐਵੇਂ ਨਜਾਇਜ਼ ਮਨਘੜਤ ਗੱਲਾਂ ਜਿਹੜੀਆਂ ਕਰੀ ਜਾਣੀਆਂ ਉਹ ਚੰਗੀਆਂ ਨਹੀਂ ਹੁੰਦੀਆਂ। ਤਰਨ ਤਾਰਨ ਸ਼ਹਿਰ ਪਵਿੱਤਰ ਨਗਰੀ ਗੁਰੂ ਅਰਜਨ ਦੇਵ ਜੀ ਵਸਾਈ ਹੋਈ ਆ। ਇਸ ਧਰਤੀ ਦੇ ਉੱਤੇ ਜਿਹੜਾ ਆਣ ਕੇ ਉਲਟ ਪੁਲਟ ਦੀਆਂ ਗੱਲਾਂ ਕਰੂਗਾ ਉਹਦਾ ਸਿਸਟਮ ਹੀ ਖਤਮ ਹੋ ਜਾਂਦਾ, ਖਰਾਬ ਹੋ ਜਾਂਦਾ। ਇਹ ਪਹਿਲਾਂ ਵੀ ਇਹਨੂੰ ਰਾਜਾ ਵੜਿੰਗ ਨੂੰ ਵੈਸੇ ਥੋੜਾ ਬੋਲਣਾ ਤਰੀਕੇ ਨਾਲ ਚਾਹੀਦਾ ਯਾਰ, ਹੱਦ ਹੋਈ ਆ। ਕਦੀ ਕਿਸੇ ਨੂੰ ਗੈਂਗਸਟਰ ਕਹਿ ਦਿੰਦਾ, ਕਦੀ ਕਿਸੇ ਨੂੰ ਕਹਿ ਕੀ ਕਹਿ ਦਿੰਦਾ। ਗੈਂਗਸਟਰ ਇਹਨਾਂ ਇਹਨੇ ਇਹਨੇ ਵੇਖੇ ਆ ਵੀ ਗੈਂਗਸਟਰ ਕੀ ਆ ਤੇ ਕੀ ਕਿੱਥੇ ਆ।
ਕੋਈ ਚੰਗੇ ਤਰੀਕੇ ਦੇ ਨਾਲ ਸਾਡੇ ਸ਼ਹਿਰ ਨੂੰ ਸਾਡਾ ਭਾਈਚਾਰਕ ਸਾਂਝ ਜਿਹੜੀ ਸਾਡੇ ਸ਼ਹਿਰ ਦੀ ਬਣੀ ਰਹਿਣ ਦੇਣ। ਇੱਥੇ ਵਾਹ ਵਾਹ ਕਰਦੇ ਗੱਡੀਆਂ ਲੈ ਕੇ ਭੱਜੇ ਫਿਰ ਯਾਰ ਵੋਟਾਂ ਅਸੀਂ ਪਾਉਣੀਆਂ ਕਿ ਇਹਨਾਂ ਪਾਉਣੀਆਂ? ਜਿੱਥੋਂ ਵੋਟ ਜਿਹੜੀ ਪਾਉਣੀ ਆ ਸਾਡੇ ਸ਼ਹਿਰ ਦੇ ਲੋਕਾਂ ਨੇ ਪਾਉਣੀ ਆ, ਭਾਈਚਾਰਕ ਸਾਂਝ ਤੇ ਪ੍ਰੇਮ ਪਿਆਰ ਦੇ ਨਾਲ ਹੀ ਪਾਉਣੀ ਆ। ਇਹੋ ਜਿਹੀਆਂ ਗੱਲਾਂ ਕਰ ਕਰਕੇ ਵੇਖੋ ਆਪ ਇਹਨਾਂ ਸਭ ਨੇ ਚੱਲ ਜਾਣਾ, ਇੱਥੇ ਲੋਕਾਂ ਨੂੰ ਲੜਾਉਣਗੇ, ਲੋਕਾਂ ਨੂੰ ਮਰਵਾਉਣਗੇ। ਇਹ ਜਨਤਾ ਸਾਡੀ ਇੰਨੀ ਸੁਲਝੀ ਤੇ ਚੰਗੀ ਜਨਤਾ ਸੰਗਤ ਹੈ ਜਿਹੜੀ ਸਾਡੀ ਰੱਬ ਰੂਪ ਸੰਗਤ ਆ, ਸੰਗਤ ਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ। ਇੱਕ ਇੱਕ ਬੋਲਣ ਦਾ ਤਰੀਕਾ ਚੰਗਾ ਜਿਹੜਾ ਪਾਰਟੀ ਦਾ ਪ੍ਰਧਾਨ, ਮੈਂ ਤਾਂ ਕਹਿੰਦਾ ਪਾਰਟੀ ਦੀ ਪ੍ਰਧਾਨਗੀ ਤੋਂ ਲਾਹੁਣਾ ਚਾਹੀਦਾ, ਕੋਈ ਚੰਗਾ ਸੁਲਝਿਆ ਬੰਦਾ ਬਣਾਉਣਾ ਚਾਹੀਦਾ।
ਸ੍ਰੀ ਤਰਨਤਾਰਨ ਸਾਹਿਬ ਹੈ, ਜਿਹਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਵਿਕਾਸ ਕਰਾਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਜਦੋਂ ਸਰਕਾਰ ਸੀ ਦੋ ਹਜ਼ਾਰ ਸੱਤ ਦੇ ਵਿੱਚ, ਉਦੋਂ ਇੱਥੇ ਉਹ ਆਏ ਤੇ ਉਹਨਾਂ ਨੇ ਦੇਖਿਆ ਕਿ ਜਿਹੜੇ ਸ਼ਹਿਰ ਦੇ ਹਾਲਾਤ ਸੀ, ਟੋਏ ਟਿੱਬੇ ਬਹੁਤ ਹੀ, ਪਾਣੀ ਦੇ ਸੀਵਰੇਜ ਨਾਲ ਬੜਾ ਮੰਦਾ ਹਾਲ ਸੀ। ਜਦੋਂ ਉਹਨਾਂ ਸੰਗਤ ਦਰਸ਼ਨ ਕੀਤੇ ਤਾਂ ਉਹਨਾਂ ਨੇ ਸੰਗਤ ਨੇ ਉਹਨਾਂ ਨੂੰ ਦੱਸਿਆ ਕਿ ਬਾਦਲ ਸਾਹਿਬ, ਆਹ ਸਾਡੀਆਂ ਜਿਹੜੀਆਂ ਪ੍ਰੋਬਲਮ ਆ, ਇਹਨਾਂ ਨੂੰ ਹੱਲ ਕੀਤਾ ਜਾਵੇ। ਜਿਹੜੀ ਸਾਡੇ ਨਗਰ ਕੌਂਸਲ ਦਫ਼ਤਰ ਆ, ਸਾਡੇ ਪ੍ਰਧਾਨ ਸਾਹਿਬ ਰਹੇ ਆ ਜੀ ਸਾਡੇ, ਇਹਨਾਂ ਨੂੰ ਪਤਾ ਵਾ ਕਿ ਉੱਥੇ ਜਦੋਂ ਮੀਂਹ ਪੈਂਦਾ ਸੀ ਤੇ ਜਿਹੜੀਆਂ ਡਾਕੂਮੈਂਟ ਸੀ ਜਿਹੜੇ ਉਹ ਸਾਰੇ ਜਿਹੜੇ ਆ ਕਿ ਉਹ ਗਿੱਲੇ ਹੋ ਜਾਂਦੇ ਸੀ ਤੇ ਲੋਕ ਖੱਜਲ ਖਰਾਬ ਹੁੰਦੇ। ਇਹ ਤਾਂ ਫਿਰ ਉਹੀ ਆਪਣੇ ਜਿਹੜੇ ਬਾਊ ਜੀ ਆ, ਆਪਣੇ ਜਿਹੜੇ ਦਿੱਲੀ ਤੋਂ ਆਏ ਆ, ਜਿਹੜਾ ਉਹਨਾਂ ਨੇ ਉਹ ਪਤਾ ਨਹੀਂ ਕੀ ਬੋਲਿਆ, ਮੈਨੂੰ ਤਾਂ ਹਿੰਦੀ 'ਚ ਬੋਲਣਾ ਵੀ ਨਹੀਂ ਆਉਂਦਾ ਉਹਨਾਂ ਦਾ। ਜਗ੍ਹਾ ਤੋਂ ਮਤਲਬ ਕਿ ਉਹਨਾਂ ਨੇ ਜਗ੍ਹਾ ਲਈ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਉੱਥੋਂ ਹੀ ਬੀਬੀ ਜੀ ਹੋਣੀ, ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਜੀ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਬੀਬੀ ਜੀ ਹੋਣੀ ਤੇ ਇੱਥੇ ਆਪਣਾ ਜੀ ਫੌਜੀ ਪਰਿਵਾਰ ਚੋਂ ਆਏ ਨਹੀਂ ਧਰਮੀ ਚੋਂ। ਉਹ ਪਹਿਲਾਂ ਆਪਣਾ ਪਿਛੋਕੜ ਤੇ ਆਪਾਂ ਵੇਖ ਲਈਏ। ਜਿਹੜੇ ਕਹਿ ਰਹੇ ਨੇ ਕਿ ਕਿ ਬੀਬੀ ਜੀ ਨਹੀਂ ਹੈਗੇ, ਅਸੀਂ ਕੀ ਕੀਤਾ? ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਰੀੜ੍ਹ ਦੀ ਹੱਡੀ ਆ ਕਿ ਜਿੱਥੇ ਖਲੋ ਜਾਂਦੀ ਆ ਨਾ ਜੀ, ਉੱਥੇ ਡਟ ਜਾਂਦੀ ਆ। ਮੇਰੇ ਨਾਲ ਕੁੰਦਲਾ ਸਾਹਿਬ ਬੈਠੇ ਆ, ਪ੍ਰਧਾਨ ਨਗਰ ਕੌਂਸਲ ਦੇ ਬੈਠੇ ਆ, ਬਲਾਕ ਪ੍ਰਧਾਨ ਜੀ ਬੈਠੇ ਆ, ਮਨੋਜ ਅਗਨੀਹੋਤਰੀ ਜੀ ਬੈਠੇ ਆ, ਭੈਣ ਜੀ ਹੋਣੀ ਬੈਠੇ ਆ, ਰਵਿੰਦਰ ਜੀ ਬੈਠੇ ਆ। ਇਹ ਸਾਰੇ ਕਾਂਗਰਸੀ ਆ। ਕਿ ਅਸੀਂ ਅਕਾਲੀ ਦਲ ਦੇ ਵਿੱਚ ਹੁੰਦੇ ਹਾਂ, ਇਹ ਕਾਂਗਰਸ ਵਿੱਚ ਹੁੰਦੇ ਸੀ। ਤੁਸੀਂ ਇਹ ਵੇਖੋ ਕਿ ਸਾਡੇ ਨਾਲ ਲੜਦੇ ਹੁੰਦੇ ਸੀ ਆਣ ਕੇ। ਆ ਮਨੋਜ ਜੀ ਮੈਨੂੰ ਆਣ ਕੇ ਧਮਕੀਆਂ ਦਿੰਦੇ ਹੁੰਦੇ ਸੀ ਕਿ ਤੂੰ ਅਗਲੇ ਬੰਨੇ ਇੰਜ ਤੇ ਤੈਨੂੰ ਅਸੀਂ ਗਲੀ ਚੋਂ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਅੱਜ ਉਹਨਾਂ ਨੇ ਪੈਸੇ ਲੈ ਕੇ ਅਕਾਲੀ ਦਲ 'ਚ ਸ਼ਾਮਲ ਹੋ ਗਏ ਆ। ਇਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਜੀ ਕਿ ਆਪ ਕਿੰਨੇ ਪੈਸੇ ਲੈ ਕੇ ਟਿਕਟਾਂ ਦਿੱਤੀਆਂ, ਸੈਂਟਰ ਨੂੰ ਪੈਸੇ ਕਿੰਨੇ ਦਿੱਤੇ ਆ, ਫੇਰ ਟਿਕਟ ਮਿਲੀ ਆ। ਇਹ ਕਿਤੇ ਐਵੇਂ ਨਹੀਂ ਟਿਕਟ ਮਿਲ ਗਈ। ਕਾਂਗਰਸੀਆਂ ਨੂੰ ਇਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ, ਇਹਨਾਂ ਮਗਰ ਨਹੀਂ ਲੱਗਣਾ ਚਾਹੀਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜੁੜ ਬੈਠੇ ਆ, ਮੋਤਬਰ ਬੰਦੇ ਅ, ਅਕਾਲੀ ਦਲ ਵੱਲੋਂ ਹੀ ਆ ਸਾਰੇ ਜੀ, ਤੇ ਮੈਨੂੰ ਜ਼ਿਆਦਾ ਬਿਆਨ ਕਰਨ ਦੀ ਲੋੜ ਨਹੀਂ ਹੈ। ਸਾਰੇ ਭੈਣ ਭਰਾ ਆਪਣੇ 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 ਪੁਆਇੰਟ ਆਫ View ਰੱਖ ਚੁੱਕੇ ਨੇ।
ਤੇ ਇਹ ਆਜ਼ਾਦ ਪੰਦਰਾਂ ਜਣੇ, ਸੋਲਾਂ ਜਣੇ ਆਜ਼ਾਦ ਜਿੱਤੇ ਸੀਗੇ, ਤੇ ਜੇ ਇਹ ਅੱਠ ਅੱਜ ਖਲੋਤੇ ਹੋਏ ਨੇ ਤੇ ਕਿਸੇ ਜ਼ਮੀਰ ਦੇ ਨਾਲ ਹੀ ਖਲੋਤੇ ਹੋਏ ਨੇ। ਬਾਕੀ ਸੱਤ ਜਿਹੜੇ ਆ ਉਹ ਹੋ ਸਕਦੇ ਨੇ ਵਿਕਾਊ। ਇਸ ਟੀਮ ਨੂੰ ਅਸੀਂ ਵਿਕਾਊ ਦਾ ਨਾਮ ਨਹੀਂ ਦੇ ਸਕਦੇ, ਜਿਹੜੇ ਆਪਣੀ ਜਾਗਦੀ ਜ਼ਮੀਰਾਂ ਦੇ ਨਾਲ ਅੱਜ ਖੜੇ ਨੇ ਇੱਥੇ ਅਕਾਲੀ ਦਲ ਦੇ ਨਾਲ। ਤੇ ਮੈਂ ਛੋਟੇ ਸ਼ਬਦਾਂ ਤੇ ਇੱਕ ਚੀਜ਼ ਕਹਿਣਾ ਚਾਹੂੰਗੀ ਕਿ ਸਾਡੇ ਜਿਹੜੇ ਭੈਣ ਭਰਾ ਨਾਲ ਖੜੇ ਨੇ, ਇਹ ਖੜੇ ਰਹਿਣਗੇ, ਚਾਹੇ ਕਿਸੇ ਦੀ ਧਮਕੀ ਆਵੇ, ਚਾਹੇ ਕੋਈ ਹੋਰ ਕੋਈ ਗੱਲ ਕੀਤੀ ਜਾਏ। ਇਹ ਸਿਰਫ ਇੱਕ ਬੁਖਲਾਹਟ ਦਾ ਇੱਕ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਅਕਾਲੀ ਦਲ ਦੀ ਜਿੱਤ ਪੱਕੀ ਆ ਤੇ ਇੱਕ ਸੌ ਵੀਹ ਪਰਸੈਂਟ ਪੱਕੀ ਆ। ਇਹ ਜਿੱਦਾਂ ਖੜੇ ਨੇ, ਐਦਾਂ ਹੀ ਖੜੇ ਰਹਿਣਗੇ। ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗੀ, ਜਿਹੜਾ ਕੰਚਨਪ੍ਰੀਤ ਜੀ ਦੇ ਉੱਪਰ ਪਰਚਾ ਕੀਤਾ ਗਿਆ, ਕੀ ਇਹ ਜਾਇਜ਼ ਸੀਗਾ? ਤੁਸੀਂ ਆਪ ਸਾਰੇ ਭੈਣ ਭਰਾ ਖੜੇ ਹੋ ਇੱਥੇ ਪੱਤਰਕਾਰ, ਇਸ ਚੀਜ਼ ਨੂੰ ਤੁਸੀਂ ਸਹੀ ਭਲੀ ਭਾਂਤੀ ਜਾਣਦੇ ਹੋਵੋਗੇ ਕਿ ਅੱਜ ਤੱਕ ਕਦੀ ਐਦਾਂ ਨਹੀਂ ਹੋਇਆ ਕਿ ਕਿਸੇ ਲੇਡੀ ਕੈਂਡੀਡੇਟ ਦੇ ਸਿਰਫ ਇੱਕ ਪ੍ਰਚਾਰ ਕਰਨ ਦੇ ਉੱਪਰ ਇੱਕ ਪਰਚਾ ਕਰ ਦਿੱਤਾ ਜਾਵੇ। ਮੈਨੂੰ ਨਹੀਂ ਲੱਗਦਾ ਅੱਜ ਦੀਆਂ ਸਰਕਾਰਾਂ ਕੁਝ ਸਹੀ ਕਦਮ ਚੁੱਕ ਰਹੀਆਂ ਨੇ। ਤੇ ਜਿਹੜੇ ਮੈਡਮ ਨੇ, ਐਸਐਸਪੀ ਜਿਹੜੇ ਨੇ, ਉਹਨੂੰ ਮੈਂ ਚਾਹੁੰਦੀ ਸੀ ਦਿਲੋਂ ਕਿ ਮੈਂ ਸਨਮਾਨਿਤ ਕਰਕੇ ਆਵਾਂ ਪਹਿਲਾਂ, ਬਟ ਹੁਣ ਮੇਰੇ ਮਨ 'ਚ ਇਹ ਆ ਰਿਹਾ ਵਾ ਕਿ ਇੱਕ ਔਰਤ ਦੇ ਨਾਲ ਇੱਕ ਐਦਾਂ ਦੀ ਵਾਕਿਆ ਵਾਪਰ ਜਾਏ ਔਰ ਉਹ ਆਪਣੇ ਵੱਲੋਂ ਇਹ ਚੀਜ਼ ਕਹਿ ਦੇਣ ਕਿ ਬਈ ਇਹ ਪਰਚਾ ਹੋਣਾ ਚਾਹੀਦਾ ਵਾ, ਮੈਨੂੰ ਨਹੀਂ ਲੱਗਦਾ ਇੱਥੇ ਕੋਈ ਵੀ ਸੇਫ ਹੈ। ਔਰ ਇਹ ਗੁੰਡਾ ਰਾਜ ਦੀ ਗੱਲ ਕਰਦੇ ਆ, ਇਹ ਪਹਿਲਾਂ ਜੋ ਸੀਗਾ ਉਹਦੇ ਨਾਲੋਂ ਕਈ ਗੁਣਾ, ਸੌ ਗੁਣਾ ਸ਼ਾਇਦ ਅੱਜ ਵੱਧ ਆ, ਨਸ਼ਾ ਵੱਧ ਆ, ਹਰ ਚੀਜ਼ ਅੱਜ ਵੱਧ ਆ ਇਹਨਾਂ ਦੀ ਸਰਕਾਰ ਦੇ ਵਿੱਚ। ਤੇ ਲੋਕੀ ਬਹੁਤ ਸਮਝਦਾਰ ਹੋ ਗਏ ਨੇ, ਪੜ੍ਹੇ ਲਿਖੇ ਨੇ, ਜੋ ਜਾਣਦੇ ਆ ਕਿ ਵਿਕਾਸ ਦੇ ਕੰਮ ਸਿਰਫ ਅਕਾਲੀ ਦਲ ਦੇ ਟਾਈਮ 'ਚ ਹੋਏ ਨੇ ਤੇ ਉਹ ਫਿਰ ਉਹੀ ਸਰਕਾਰ ਆਏਗੀ ਤੇ ਕੰਮ ਦੁਬਾਰਾ ਤੇ ਹੋਣਗੇ।